ਜਿੱਥੇ ਗਰਮੀ ਦੇ ਵਿੱਚ ਭਾਰੀ ਮੀਂਹ ਕਈ ਲੋਕਾਂ ਦੇ ਲਈ ਰਾਹਤ ਸਾਬਤ ਹੋ ਰਿਹਾ, ਪਰ ਗਰੀਬਾਂ ਦੇ ਲਈ ਇਹ ਮੀਂਹ ਆਫਤ ਬਣ ਉਤਰਿਆ। ਦਰਅਸਲ ਇੱਕ ਅਜਿਹੀ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਗਰੀਬ ਪਰਿਵਾਰ ਦੇ ਦੋ ਕਮਰਿਆਂ ਦੀ ਛੱਤ ਡਿੱਗ ਜਾਂਦੀ ਹੈ, ਜਿਸ ਦੌਰਾਨ ਉਸ ਕਮਰੇ ਦੇ ਵਿੱਚ ਸੋ ਰਹੇ ਮਾਂ ਧੀ ਜਿਹੜੇ ਭੱਜ ਕੇ ਉਹ ਬਾਹਰ ਨਿਕਲਦੇ ਨੇ ਅਤੇ ਉਹਨਾਂ ਵੱਲੋਂ ਆਪਣੀ ਮਸਾਂ ਹੀ ਜਾਨ ਬਚਾਈ ਜਾਂਦੀ ਹੈ। ਇਸ ਜਿਵੇਂ ਹੀ ਇਹ ਘਰ ਦੀ ਛੱਤ ਡਿੱਗਦੀ ਹੈ ਤੇ ਨਾਲ ਦੇ ਪੜੋਸੀ ਜਿਹੜੇ ਨੇ ਭੱਜ ਕੇ ਆਉਂਦੇ ਨੇ, ਕਿਉਂਕਿ ਧਮਾਕੇ ਭਰੀ ਆਵਾਜ਼ ਉਹਨਾਂ ਨੂੰ ਸੁਣਾਈ ਦਿੰਦੀ ਹੈ। ਜਦੋਂ ਵੇਖਦੇ ਨੇ ਕਿ ਨਾਲ ਵਾਲੇ ਘਰ ਦੀ ਛੱਤ ਡਿੱਗ ਜਾਂਦੀ ਹੈ ਤਾਂ ਉਹਨਾਂ ਨੂੰ ਆਪਣੀ ਚਿੰਤਾ ਸਤਾਉਣ ਲੱਗ ਜਾਂਦੀ ਕਿ ਕਦੋਂ ਉਹਨਾਂ ਦੇ ਘਰ ਉੱਤੇ ਵੀ ਅਜਿਹੀ ਮੁਸੀਬਤ ਆ ਪਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਭਾਰੀ ਮੀਂਹ ਕਰਕੇ ਲੋਕਾਂ ਨੂੰ ਰਾਹਤ ਜ਼ਰੂਰ ਮਿਲ ਰਹੀ ਹੈ, ਪਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀਆਂ ਛੱਤਾਂ ਲਗਾਤਾਰ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਥੋਂ ਤੱਕ ਕਿ ਕਈ ਵਾਰ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ, ਪਰ ਇਸ ਵਿਚਾਲੇ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗਰੀਬ ਪਰਿਵਾਰ ਦੇ ਘਰ ਦਾ ਤੁਸੀਂ ਹਾਲ ਦੇਖ ਲਓ, ਸਮਾਨ ਜਿਹੜਾ ਉਹ ਨੁਕਸਾਨਿਆ ਗਿਆ। ਇੱਥੋਂ ਤੱਕ ਕਿ ਘਰ ਦੇ ਅੰਦਰ ਜਿਹੜਾ ਸਮਾਨ ਸੀਗਾ ਉਹ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਜਿਹੜਾ ਹੈ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਿਹਾ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਮਦਦ ਕਰੇ ਅਤੇ ਸਰਕਾਰ ਉਹਨਾਂ ਨੂੰ ਜਿਹੜਾ ਇਸ ਮਾਮਲੇ ਨੂੰ ਲੈ ਕੇ ਜੋ ਬਣਦਾ ਮੁਆਵਜ਼ਾ ਹੈ ਉਹ ਦੇਵੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਜਿਹੜੀਆਂ ਨੇ ਅਬੋਹਰ ਤੋਂ ਸਾਹਮਣੇ ਆਈਆਂ ਨੇ। ਸੰਤ ਨਗਰ ਦਾ ਇਹ ਗਰੀਬ ਪਰਿਵਾਰ ਹੈ ਜਿਸ ਦੀ ਦੋ ਕਮਰਿਆਂ ਵਾਲੀ ਜਿਹੜੀ ਛੱਤ ਹੈ ਉਹ ਡਿੱਗ ਜਾਂਦੀ ਹੈ, ਜਿਸ ਦੇ ਨੀਚੇ ਮਾਂ ਬੇਟੀ ਅਤੇ ਪੁੱਤ ਜਿਹੜਾ ਭੱਜ ਕੇ ਬਾਹਰ ਨਿਕਲਦੇ ਨੇ ਤੇ ਮਸਾਂ ਹੀ ਉਹਨਾਂ ਦੀ ਜਾਨ ਬਚਦੀ ਹੈ। ਫਿਲਹਾਲ ਇਸ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕਹਿੰਦਾ ਨਜ਼ਰ ਆ ਰਿਹਾ ਪੀੜਤ ਪਰਿਵਾਰ, ਸੁਣਦੇ ਹਾਂ।
ਨਾਮ ਕੀ ਹੈ?
ਵਿਜੇ ਕੁਮਾਰ ਸਰ।
ਕਿਸ ਤਰ੍ਹਾਂ ਦਾ ਹਾਦਸਾ ਹੋਇਆ ਸੰਤ ਨਗਰ?
ਇਹ ਸਰ ਸਾਰੀ ਰਾਤ ਬਾਰਿਸ਼ ਹੋ ਰਹੀ ਸੀ, ਇੱਕਦਮ ਧਮਾਕਾ ਹੋਇਆ ਜੀ। ਨਾਲ ਦੇ ਆਪਣੇ ਭਰਾ ਹੀ ਹੈਗੇ ਜੀ, ਤੇ ਧਮਾਕਾ ਹੋਇਆ ਜਿਵੇਂ ਜੀ ਤਾਂ ਮੰਮੀ ਵੀ ਉੱਤੇ ਸੁੱਤੇ ਹੋਏ ਸੀ ਤੇ ਗੁੜੀਆ, ਉਹ ਭੱਜ ਕੇ ਨਿਕਲੇ ਜੀ। ਉਹਨਾਂ ਨੇ ਹੱਲਾ ਮਚਾਇਆ ਤੇ ਇਧਰੋਂ ਇਹਨਾਂ ਨੇ ਵੀ ਹੱਲਾ ਮਚਾ ਰੱਖਿਆ ਸੀ ਜੀ। 2:30-3 ਵਜੇ ਦੇ ਜਗੇ ਹੋਏ ਆ ਰਾਤ ਦੇ ਜੀ।
ਕੀ ਹਾਦਸੇ ਦੇ ਵਿੱਚ ਕੀ ਨੁਕਸਾਨ ਹੋਇਆ?
ਹਾਦਸੇ ਜੀ ਇਹਨਾਂ ਦਾ ਉੱਤੇ ਅਲਮਾਰੀ, ਬੈੱਡ ਵਗੈਰਾ ਪਏ ਸੀ, ਸੰਦੂਕ ਸੰਦਾਕ, ਮੰਜੇ ਮੁੰਜੇ ਜੀ, ਉਹ ਬਸ ਸਾਰੇ ਹੋ ਗਏ ਜੀ ਤਹਿਸ ਨਹਿਸ।
ਕਿੰਨੇ ਕਮਰਿਆਂ ਦੀ ਛੱਤ ਡਿੱਗ ਗਈ?
ਆ ਉੱਤੇ ਜੀ ਦੋ ਕਮਰੇ ਸੀ ਇਹਨਾਂ ਦੇ ਜੀ।
ਹੁਣ ਰਹਿਣ ਬਸੇਰ ਕਿਵੇਂ ਕਰ ਰਹੀ ਹੈ ਪਰਿਵਾਰ?
ਸਰ ਉਹ ਵੇਖ ਲਓ ਤੁਹਾਡੇ ਸਾਹਮਣੇ ਜੀ, ਤਰਪਾਲਾਂ ਲਾ ਰਹੇ ਆ, ਅਸੀਂ ਵੀ ਮਦਦ ਕਰ ਰਹੇ ਹਾਂ, ਅਸੀਂ ਵੀ ਕੰਮ ਧੰਦੇ ਤੇ ਨਹੀਂ ਗਏ, ਇਹਨਾਂ ਦੇ ਨਾਲ ਨਾਲ ਅਸੀਂ ਵੀ ਖੜੇ ਹਾਂ ਜੀ, ਕਿਉਂਕਿ ਸਾਨੂੰ ਸਾਡਾ ਆਪਦਾ ਖਤਰਾ ਹੈ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਸਰ ਇਹ ਕੀਤੀ ਜਾਂਦੀ ਕਿ ਵੀ ਚਲੋ ਜ਼ਿਆਦਾ ਨਹੀਂ, ਥੋੜਾ ਬਹੁਤਾ ਤਾਂ ਮਦਦ ਕੀਤੀ ਜਾਵੇ ਜੀ, ਬਾਕੀ ਹੋਰ ਆਂਢ ਗੁਆਂਢ ਤੋਂ ਕਰ ਹੋਊਗੀ ਜੀ ਮਦਦ।
ਕੀ ਮਾਤਾ?
ਪੂਜਾ।
ਕਿੱਥੋਂ ਦੇ ਵਾਸੀ ਹੋ?
ਇੱਥੇ ਜੋੜੀ ਮੰਦਰ 0 ਨੰਬਰ ਗਲੀ।
ਕੀ ਹਾਦਸਾ ਕੀ ਵਾਪਰਿਆ ਰਾਤ, ਕਿਸ ਤਰ੍ਹਾਂ ਹਾਦਸਾ ਹੋਇਆ?
ਜਿਵੇਂ ਮਤਲਬ ਅਸੀਂ ਸੁੱਤੇ ਪਏ ਸੀ ਗੁੱਕ ਨਿੰਦਾ 'ਚ, ਤੇ ਜਿਵੇਂ ਥੋੜ੍ਹੇ ਥੋੜ੍ਹੇ ਇੱਟਾਂ ਜਿਹੀ ਗਿਰਨ ਲੱਗੀ, ਜਿਵੇਂ ਮੁੰਡੇ ਨੂੰ ਥੋੜ੍ਹਾ ਥੋੜ੍ਹਾ ਹੋਇਆ ਵੀ ਕੀ ਹੋ ਰਿਹਾ। ਜਿਵੇਂ ਇੱਕਦਮ ਛੱਤ ਗਿਰੀ ਤਾਂ ਮੁੰਡਾ ਫਿਰ ਭੱਜ ਕੇ ਬਾਹਰ ਆਇਆ। ਇੱਧਰਲੇ ਕਮਰੇ 'ਚ ਦੋਨੋਂ ਬੱਚੇ ਸੋ ਰਹੇ ਸੀ ਤੇ ਉੱਧਰੋਂ ਸਾਨੂੰ ਉਠਾਇਆ ਇਹਨਾਂ ਨੇ, ਛੱਤ ਗਿਰ ਗਈ, ਭੱਜ ਕੇ ਆ ਮੰਮੀ ਬਾਹਰ ਆ ਜਾ। ਜਿਵੇਂ ਅਸੀਂ ਥੋੜ੍ਹੇ ਜਿਹੇ ਬਾਹਰ ਆਏ, ਜਿਵੇਂ ਛੱਤ ਉਹ ਦੂਜੀ ਗਿਰ ਗਈ। ਮੇਰੇ ਬੰਦਾ ਸਿਰ ਤੇ ਨਹੀਂ ਹੈ ਜੀ, ਸਾਡੀ ਮਦਦ ਕਰ।
ਕਿੰਨਾ ਕੁ ਨੁਕਸਾਨ ਹੋ ਗਿਆ ਮੌਕੇ ਤੇ?
ਸੰਦੂਕ ਸੀ ਉੱਪਰ, ਕਾਫੀ ਸਮਾਨ ਸੀ ਸੰਦੂਕ ਦੇ ਵਿੱਚ, ਦੋ ਸੰਦੂਕਾਂ ਪਈਆਂ ਸੀ ਔਰ ਬਾਕੀ ਮੰਜੇ ਵੀ ਪਏ ਸੀ, ਸਾਈਕਲ ਵੀ ਪਏ ਸੀ। ਇੱਕ ਬਾਹਰ ਬੈਠੇ ਰਹੇ ਜੀ, ਸਾਰੀ ਰਾਤ ਅਸੀਂ ਬਾਹਰ ਬੈਠੇ ਰਹੇ।
ਫਿਰ ਰਾਤ ਕਿਵੇਂ ਕੱਟੀ, ਇੰਨੀ ਬਾਰਿਸ਼ ਹੋ ਰਹੀ ਸੀ?
ਡਰ ਗਏ ਅਸੀਂ ਗੰਦੀ ਤਰ੍ਹਾਂ ਨਾਲ। ਜਿਵੇਂ ਛੱਤਾਂ ਤੇ ਸਾਡੀ ਮਦਦ ਕਰੀ ਜਾਵੇ ਸਰਕਾਰ ਕੰਨੋਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਜੋਤੀ।
ਕਿਸ ਤਰ੍ਹਾਂ ਹਾਦਸਾ ਹੋਇਆ, ਕਿੱਥੇ ਸੋ ਰਹੇ ਸੀ ਉਸ ਟਾਈਮ?
ਅਸੀਂ ਰਾਤ ਨੂੰ ਅੰਦਰ ਸੋ ਰਹੇ ਸੀਗੇ ਤੇ ਵੀਰਾ इस इधर को सो रहा था, तो एकदम छत गिरी तो भाई ने एकदम उठाया, वो बोले भी ये बाहर आ जाओ, बाहर आ जाओ। तो जैसे ही भी अभी इधर आए ही थे, इतने में वो दूसरी छत भी गिर गई। गिरने से ना वो आसे पासे की सारी मतलब जो दीवारें थी वो भी कांप गई, इतनी जोर की गिरी थी। और उसके बाद में हम तो बाहर आ गए और जब के बाहर बाहर
कितना का नुकसान हुआ?
नुकसान, ऊपर पेटी थी, मंजे बिस्तरे थे, सब मशीन वगैरह सब टूट गई है।
तो उस समय आप कहाँ थे जब छत गिरी?
हम बाहर आ गए थे इधर को।
नहीं, जब छत गिरी उस समय कहाँ थे?
उधर हम अंदर ही थे, तो भाई ने बोला था उधर बाहर आ जाओ, बाहर आ जाओ। भाई ने भाग के सी बाहर निकाला था दबा हमको, सोए पड़े थे।
अब गुजारा कैसे करोगे इतनी बारिश का समय?
पल्ली लगा रखी है, अब पल्ली के नीचे बैठे हैं।
क्या मांग करते हो?
मांग ये करते हैं हमें सरकार हमारी मदद करे।